ਨੌਜੋਤ ਨਾ ਦਾ ਲੜਕਾ ਇੱਕ ਜੋ ਚੰਗੇ ਭਵਿੱਖ ਦੇ ਭਾਲ ਵਿੱਚ ਰੋਜ਼ਗਾਰ ਲਈ ਨਵੰਬਰ 2024 ਵਿਦੇਸ਼ ਦੁਬਈ ਗਿਆ ਸੀ ਜਿੱਥੇ ਉਹ ਟਰੱਕ ਡਰਾਈਵਰੀ ਦਾ ਕੰਮ ਕਰਦਾ ਸੀ ਪਰ ਬਿੱਤੇ ਦਿਨੀ ਅਚਾਨਕ ਉਸਦੇ ਤੇਲ ਦਾ ਟੈਂਕਰ ਫਲਟ ਜਾਣ ਮਗਰੋਂ ਸੜਕ ਹਾਦਸੇ 'ਚ ਉਸਦੀ ਮੌਤ ਹੋ ਗਈ ਨੌਜਵਾਨ ਦੀ ਮੌਤ ਦੀ ਖਬਰ ਮਿਲਦੇ ਇਲਾਕੇ 'ਚ ਮਾਤਮ ਛਾ ਗਿਆ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਅਜੇ ਕੁਵਾਰਾ ਸੀ ਅਤੇ ਉਹ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਇਹ ਕੀ ਵਾਕੇ ਵਰਤਿਆ ਵਰਤ ਇੱਕ ਖਾਲਸਾ ਵਾਸੀ ਆ ਤੇ ਮੈਂ ਸ਼ਿਵਰਾ ਸਿੰਘ ਅੱਲਾਹ ਕੋਲੋਂ ਰੋਹੀਪੁਰ ਤੋਂ ਦਾ ਰਹਿਣ ਵਾਲਾ ਹਾਂ ਮੈਂ ਪਿਛਲੇ ਸਾਲ ਨਵੰਬਰ ਵਿੱਚ ਮੇਰਾ ਕਾਕਾ ਨਰਜੋਸ਼ ਹਮ ਜੋ ਕੇ ਦੁਬਈ ਵਿੱਚ ਗਿਆ ਸੀਗਾ ਅੱਜ ਕੱਲ ਕੱਤੇ ਕੱਲ ਜਾਂ ਪਰਸੋਂ ਕੋਈ ਭਾਣਾ ਵਕਤ ਗਿਆ ਉੱਤੇ ਐਕਸੀਡੈਂਟ ਹੋ ਗਿਆ ਤੇ ਡਾਕਟਰ ਨੇ ਦੱਸੋਈ ਆ ਸੋ ਸਾਨੂੰ ਕੱਲ ਪਤਾ ਲੱਗਾ ਵਾ ਕਿ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਜਾਵਾਂਗੇ ਉਹਨਾਂ ਦੀ ਜਿਹੜੀ ਜੈਡ ਲੋਕੀ ਆ ਉਹ ਸਾਨੂੰ ਦਿੱਤੀ ਜਾਵੇ ਤਾਂ ਦੀ ਮਤਿ ਬਣਾ ਦੀਆਂ ਰਸਮਾਂ ਜਿਹੜੀਆਂ ਉਹ ਅੰਤਮ ਰਸਮਾਂ ਪੂਰੀਆਂ ਕਰ ਸਕੀਏ ਸਭ ਨੇ ਜੀ ਬੇਬੀ ਆ ਸੁਖਾਂ ਦੀ